ਲਾ ਰਿਹਾ। ਜਿਹੜੇ ਕ੍ਰੋਧ ਕਰਦੇ ਨੇ, ਉਹਨਾਂ ਦਾ ਮਨ ਸੁੱਤਾ ਹੈ, ਤਾਂ ਉਹਨਾਂ ਨੂੰ ਕ੍ਰੋਧ ਆ ਰਿਹਾ। ਤ੍ਰੈ ਗੁਣਾਂ ਵਿੱਚ ਸੁੱਤਾ ਹੈ, ਜਿਹਨੂੰ ਸਤੋਗੁਣ, ਰਜੋਗੁਣ, ਤਮੋਗੁਣ ਕਹਿੰਦੇ। ਇਹ ਪੂਰਾ ਪੜ੍ਹਾਈ ਕਰਾਈ ਜਾਂਦੀ ਹੈ ਸੰਗਤ ਵਿੱਚ। ਜਦੋਂ ਆਪਾਂ ਸੰਗਤ ਬਾਰ-ਬਾਰ ਸੰਗਤ ਕਰਾਂਗੇ, ਬਾਰ-ਬਾਰ ਸੰਗਤ, ਮਨ ਸ਼ੀਤਲ ਹੋ ਜਾਂਦਾ। ਭਗਤ ਕਬੀਰ ਜੀ ਕਹਿੰਦੇ, ਮਨ ਸ਼ੀਤਲ ਭਇਆ ਪਾਇਆ ਬ੍ਰਹਮ ਗਿਆਨ। ਮਨ ਇੰਨਾ ਸ਼ੀਤਲ ਹੋ ਜਾਏਗਾ ਕਿ ਪਰਾਇਆ ਦਿਖੇ ਨਹੀਂ, ਕਿ ਤੁਹਾਨੂੰ ਕੋਈ ਪਰਾਇਆ ਦਿਖੇਗਾ ਨਹੀਂ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਵੀ ਮੈਨੂੰ ਤਾਂ ਕੋਈ ਬਗਾਰੀ, ਕੋਈ ਪਰਾਇਆ ਲੱਗਦਾ ਨਹੀਂ। ਭਾਵੇਂ ਕਿ ਘਰ ਦੇ ਵਿੱਚ ਪ੍ਰਿਥੀ ਉਹਨਾਂ ਦੇ ਵੱਡੇ ਬ੍ਰਦਰ ਸੀ, ਉਹ ਕਿੰਨਾ ਦੁਬਿਧਾ ਕਰਦੇ ਸੀ ਉਹਨਾਂ ਨਾਲ, ਪਰ ਫਿਰ ਵੀ ਉਹਨਾਂ ਨੇ ਕਦੇ ਕਿਸੇ ਕ੍ਰੋਧ ਨਹੀਂ ਕੀਤਾ, ਦੁਬਿਧਾ ਨਫ਼ਰਤ ਨਹੀਂ ਕੀਤੀ। ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਾਂਗੇ ਵਿਚਾਰ ਕੇ।